ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਹ- ਵਿਧਾਨ ਸਭਾ ਹਲਕਾ ਗਿੱਦੜਬਾਹਾ ਜਿਮਨੀ ਚੋਣ ਦਾ ਜਿੱਥੇ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਤੇ ਅਕਸਰ ਹੀ ਪਿੰਡ-ਪਿੰਡ ਦੇ ਵਿੱਚ ਜਾ ਕੇ ਅਸੀਂ ਤੁਹਾਨੂੰ ਅ, ਹਲਕੇ ਦੇ ਲੋਕਾਂ ਦੇ ਜਿਹੜੇ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਹਲਕੇ ਦੇ ਜਿਹੜਾ ਹਾਲ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਅਸੀਂ ਪਿੰਡ ਗਿਲਜੇਵਾਲਾ ਦੇ ਵਿੱਚ ਖੜੇ ਸੀਗੇ। ਬਾਈ ਸਾਡੇ ਨਾਲ ਆ ਗੱਲਬਾਤ ਲਈ। ਆਪਾਂ ਪਹਿਲਾਂ ਬਾਈ ਦਾ ਨਾਮ ਪੁੱਛ ਕੇ ਤੇ ਉਸ ਤੋਂ ਬਾਅਦ ਆਪਾਂ ਅਗਲਾ ਜਿਹੜਾ ਗੱਲਾਂ ਦਾ ਸਿਲਸਿਲਾ ਜਾਰੀ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਕੀ ਹੈ ਬਾਈ ਜੀ?
ਸੁਖਵਿੰਦਰ ਸਿੰਘ ਜੀ।
ਬਾਈ ਜੀ, ਕਿਵੇਂ ਦੇਖਦੇ ਹੋ ਗਿੱਦੜਬਾਹਾ ਹਲਕੇ ਦੀ ਹਵਾ ਕਿਵੇਂ ਹੈ?
ਬਾਈ ਜੀ, ਫਿਲਹਾਲ ਤਾਂ ਸਾਨੂੰ ਅਮਰਤਾ ਵੜਿੰਗ ਦੀ ਹਵਾ ਲੱਗ ਰਹੀ ਹੈ ਅੱਜ ਦੇ ਮਾਹੌਲ ਦੇ ਮੁਤਾਬਕ ਤਾਂ।
ਅੱਛਾ ਅੱਛਾ।
ਹਾਂਜੀ।
ਤੇ ਇੱਥੋਂ ਦੇ ਜੇਕਰ ਉਮੀਦਵਾਰਾਂ ਦੀ ਗੱਲ ਕਰੀਏ ਤਾਂ ਤਿੰਨ ਉਮੀਦਵਾਰ ਆ, ਉਹ ਪੁਰਾਣੇ ਉਮੀਦਵਾਰ ਆ, ਕੋਈ ਇੱਥੇ ਨਵਾਂ ਨਹੀਂ ਆਏਗਾ। ਜੇ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹ ਚਾਰ ਵਾਰ ਇੱਥੋਂ ਦੇ ਵਿਧਾਇਕ ਰਹਿ ਚੁੱਕੇ ਆ। ਤੇ ਉਸ ਤੋਂ ਬਾਅਦ ਜੇ ਗੱਲ ਕਰੀਏ ਆਪਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਉਹ ਵੀ ਤਿੰਨ ਵਾਰੀ ਇੱਥੋਂ ਦੇ ਵਿਧਾਇਕ ਆ। ਡਿੰਪੀ ਢਿੱਲੋਂ ਦੀ ਗੱਲ ਕਰੀਏ, ਉਹ ਦੋ ਵਾਰੀ ਇੱਥੋਂ ਇਲੈਕਸ਼ਨ ਲੜੇ, ਹਾਲਾਂਕਿ ਉਹ ਜਿੱਤੇ ਤਾਂ ਨਹੀਂ ਗਏ, ਪਰ ਅਕਾਲੀ ਦਲ ਅਮ, ਦੀ ਜਦੋਂ ਸਰਕਾਰ ਸੀ ਤਾਂ ਉਹ ਹਲਕਾ ਇੰਚਾਰਜ ਰਹੇ ਆ। ਤੇ ਕਿਹੜੇ ਕਿਹੜੇ ਉਮੀਦਵਾਰ, ਜਿਵੇਂ ਤਿੰਨੇ ਤੁਹਾਨੂੰ ਦੱਸਤਾ ਪੁਰਾਣੇ ਆ, ਕਿੰਨਾਂ ਨੇ ਤੁਹਾਡੇ ਜਿਹੜੇ ਕੰਮ ਆ ਜ਼ਿਆਦਾ ਕੀਤੇ?
ਬਾਈ ਜੀ, ਤਿੰਨੇ ਉਮੀਦਵਾਰ ਵਧੀਆ ਹੈ, ਵਧੀਆ। ਚਲੋ ਆਪਣੇ ਉੱਠੇ ਆਓ, ਇਲੈਕਸ਼ਨ ਲੜਨਾ ਹੈ, ਹਾਰ ਜਿੱਤ ਅੱਗੇ ਵਾਹਿਗੁਰੂ ਦੇ ਹੱਥ ਹੈ। ਤੇ ਪਰ ਜੇਕਰ ਅਸੀਂ ਕੰਮਾਂ ਦੇ ਆਧਾਰ ਤੇ ਨਿਗਾਹ ਮਾਰੀਏ ਤਾਂ ਕੰਮਾਂ ਦੇ ਆਧਾਰ ਤੇ ਨਿਗਾਹ ਮਾਰੀਏ, ਜੇ ਕੰਮ ਦੇ ਆਧਾਰ ਤੇ ਅਸੀਂ ਵੋਟ ਨੂੰ ਪਾਉਣਾ ਹੈ ਤਾਂ ਸਾਡੇ ਇੱਥੇ ਇੱਕ ਵਾਰੀ ਅਸੀਂ ਡਿੰਪੀ ਢਿੱਲੋਂ ਨੂੰ ਬੁਲਾਇਆ ਸੀ ਗੁਰੂ ਘਰ ਦੇ ਵਿੱਚ ਜੀ, ਸਾਰੇ ਨਗਰ ਨੇ ਇਕੱਠ ਮਾਰਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਇਹ ਪੁੱਛਿਆ ਸੀਗਾ ਜੀ ਵੀ ਸਾਡੇ ਤੁਸੀਂ ਇੱਥੇ ਸਰਕਾਰੀ ਥਾਂ ਹੈ, ਜਗ੍ਹਾ ਹੈ, ਵੀ ਇੱਥੇ ਕੁਛ ਕੋਈ ਸਹੂਲਤ, ਉਹ ਜਵਾਬ ਦੇ ਗਏ ਸੀ, ਮਨਾ ਕਰ ਗਏ ਸੀਗੇ ਜੀ।
ਅੱਛਾ।
ਉਸ ਤੋਂ ਬਾਅਦ ਜੀ ਅਸੀਂ ਐਮਐਲਏ ਰਾਜਾ ਵੜਿੰਗ ਨੂੰ ਵੋਟਾਂ ਪਾਈਆਂ ਸੀਗੀਆਂ।
ਠੀਕ ਹੈ।
ਉਹਨਾਂ ਨੇ ਜੀ ਸਾਡਾ ਬਾਈ ਲੱਖ ਦਾ ਪ੍ਰੋਜੈਕਟ ਇੱਥੋਂ ਪਾਣੀ ਚੱਕ ਕੇ ਖਾਲੀਆਂ ਬਣਾ ਕੇ ਤੇ ਸੇਮ ਨਾਲੀ ਦੇ ਵਿੱਚ ਪਾਣੀ ਭੇਜਿਆ ਜੀ।
ਠੀਕ ਹੈ। ਠੀਕ ਹੈ। ਅੱਛਾ।
ਸਾਡੇ ਆਂਗਣਵਾੜੀ ਬਣਾਈ ਜੀ, ਸਾਡੇ ਡੈੱਗ ਬਣਾਏ, ਸਾਡੇ ਗਲੀਆਂ ਬਣਾਤੀਆਂ ਜੀ, ਜਿੱਥੇ ਕਿ ਇੱਥੇ ਕਹਿੰਦੇ ਸੀ ਵੀ ਇੱਟ ਹੀ ਲੱਗਣੀ ਸੰਭਵ ਹੀ ਹੈ, ਵੀ ਇੱਟ ਨਹੀਂ ਲੱਗਣੀ ਇੱਥੇ।
ਠੀਕ ਹੈ। ਅੱਛਾ ਅੱਛਾ।
ਹਾਂਜੀ, ਜੇਕਰ ਆਪਾਂ ਕੰਮਾਂ ਦੇ ਆਧਾਰ ਤੇ ਵੇਖੀਏ ਤਾਂ ਸਾਡੇ ਕੁੱਲ ਮਿਲਾ ਕੇ ਰਾਜਾ ਵੜਿੰਗ ਨੇ ਬਹੁਤ ਵਧੀਆ ਕੰਮ ਕੀਤੇ ਹੈ ਜੀ।
ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਪੌਣੇ ਕੁ ਤਿੰਨ ਸਾਲ ਹੋ ਗਏ, ਇੱਕ ਬੜੀ ਵੱਡੀ ਬਦਲਾਅ ਦੀ ਲਹਿਰ ਉੱਠੀ ਸੀਗੀ, ਲੋਕ ਕਹਿੰਦੇ ਸੀ ਵੀ ਬਦਲ ਚਾਹੀਦਾ। ਪੌਣੇ ਤਿੰਨ ਸਾਲ ਪਹਿਲਾਂ ਬਦਲਾਅ ਦੇ ਨਾਂ ਤੇ ਇੱਕ ਬਾਨਵੇਂ ਵਿਧਾਇਕ ਜਿੱਤ ਗਏ ਸੀ ਇੱਕ ਲਹਿਰ ਦੇ ਵਿੱਚ ਹੀ। ਤੇ ਜੇ ਉਹ ਸਰਕਾਰ ਦੀ ਗੱਲ ਕਰੀਏ, ਪੌਣੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਉਹਨਾਂ ਨੇ ਕਿੰਨੇ ਕੁ ਕੰਮ ਕੀਤੇ?
ਬਾਈ ਜੀ, ਜੇ ਹੁਣ ਆਪਾਂ ਕੰਮਾਂ ਦੀ ਗੱਲ ਕਰੀਏ, ਹੁਣ ਵਾਅਦੇ ਤਾਂ ਕਾਫੀ ਕੀਤੇ ਸੀ ਉਹਨਾਂ ਨੇ, ਪਰ ਜੇ ਹੁਣ ਉਹ ਪੂਰੇ ਨਹੀਂ ਹੋਏ ਜਾਂ ਕੋਈ ਸਰਕਾਰ ਦੀਆਂ ਕਮੀਆਂ ਜਾਂ ਕੋਈ ਕਿਸੇ ਵੀ ਪ੍ਰਕਾਰ ਦੀ ਕੋਈ ਕਮੀਆਂ ਲਾ ਲਓ, ਕਮੀਆਂ ਹੈਗੀਆਂ, ਕੋਈ ਵਾਅਦੇ ਨਹੀਂ ਪੂਰੇ ਹੋਏ।
ਹਾਂਜੀ।
ਜਿਵੇਂ ਹਜ਼ਾਰ ਰੁਪਈਆ ਕਹਿੰਦੇ ਸੀ ਰਸੋਈ ਲੇਡੀਜ਼ ਨੂੰ, ਉਹ ਜ਼ਰੂਰੀ ਸੀਗਾ ਜੋ ਵਾਅਦਾ ਕੀਤਾ ਸੀ, ਅੱਜ ਤਿੰਨ ਸਾਲ ਹੋ ਚੁੱਕਿਆ ਸਰਕਾਰ ਨੂੰ, ਨਹੀਂ ਆਇਆ ਜੀ, ਕਿਸੇ ਦਾ ਨਹੀਂ ਆਇਆ।
ਹੂੰ।
ਫਿਰ ਦੂਸਰੀ ਗੱਲ ਆ, ਕਹਿੰਦੇ ਸੀ ਮਕਾਨ ਵਗੈਰਾ ਅਸੀਂ ਬਣਾਵਾਂਗੇ, ਅੱਜ ਤੱਕ ਸਾਡੇ ਪਿੰਡ 'ਚ ਤਾਂ ਸਾਡੀ ਟਿੱਬੀ ਤੇ ਤਾਂ ਕਿਸੇ ਦੇ ਨਹੀਂ ਬਣਿਆ ਜੀ ਅੱਜ ਤੱਕ।
ਹੂੰ।
ਤੇ ਬਾਕੀ ਜਿਵੇਂ ਉਹ ਕਹਿ ਰਹੇ ਸੀਗੇ ਅਸੀਂ ਨਸ਼ਾ ਮੁਕਤ ਕਰ ਦਿਆਂਗੇ ਜੀ, ਸਭ ਤੋਂ ਵੱਡੀ ਬਦਲਾਵ ਲੋਕਾਂ ਨੇ ਨਸ਼ੇ ਦਾ ਕਰਕੇ ਕੀਤਾ ਸੀਗਾ ਜੀ, ਪਰ ਨਸ਼ਾ ਘਟਿਆ ਤਾਂ ਨਹੀਂ ਜੀ, ਵੱਧ ਜ਼ਰੂਰ ਗਿਆ ਜੀ।
ਹੂੰ। ਅੱਛਾ, ਪਹਿਲਾਂ ਨਾਲੋਂ ਨਸ਼ਾ ਤੁਹਾਨੂੰ ਵੱਧ ਲੱਗਦਾ?
ਆ ਬਿਲਕੁਲ ਵੱਧ ਲੱਗਦਾ ਜੀ। ਇੱਕ ਟਾਈਮ ਅੱਜ ਦੇ ਟਾਈਮ 'ਚ ਇੱਕ ਦਿਹਾੜੀ ਕਰਕੇ ਆਉਣ ਵਾਲਾ ਇਨਸਾਨ ਵੀ ਸੇਫ ਨਹੀਂਗਾ, ਉਹਨੂੰ ਵੀ ਡਰ ਲੱਗਦਾ ਕਿ ਮੈਨੂੰ ਕਿਤੇ ਕੋਈ ਲੁੱਟ ਨਾ ਲਵੇ, ਮੈਨੂੰ ਕਿਤੇ ਖੋਹ ਨਾ ਲਵੇ ਮੇਥੋਂ ਕੁਛ।
ਆਜੋ, ਕੀ ਨਾਮ ਕੀ ਹੈ ਬਾਈ ਤੁਹਾਡਾ?
ਮੇਰਾ ਨਾਮ ਬਖਤੌਰ ਸਿੰਘ ਹੈ।
ਕਿਵੇਂ ਦੇਖਦੇ ਹੋ ਬਾਈ ਜੀ ਗਿੱਦੜਬਾਹਾ ਹਲਕੇ ਦੀ ਹਵਾ ਕਿਵੇਂ ਦੇਖਦੇ ਹੋ? ਕਿਹੜੇ ਉਮੀਦਵਾਰ ਨੂੰ ਤੁਸੀਂ ਵੀ ਜਿਹੜਾ ਤੁਹਾਨੂੰ ਲੱਗਦਾ ਵੀ ਐਤਕੀ ਜਿੱਤ ਪ੍ਰਾਪਤ ਕਰੂ?
ਬਸ ਜੋ ਆ ਬਾਈ ਜੀ ਨੇ ਕਿਹਾ ਜੀ, ਉਹ ਸੱਚ ਆ ਬਸ।
ਨਹੀਂ, ਤੁਸੀਂ ਆਪਦੇ ਤਰੀਕੇ ਨਾਲ ਦੱਸੋ ਬਾਈ ਜੀ, ਆਪਦੇ ਮਾਣਾ ਵੋਟ ਤੁਹਾਡੀ ਆਪਣੀ ਆ।
ਨਹੀਂ, ਬਸ ਸਾਡੇ ਦਾ ਕੰਮ ਜੋ ਕੀਤੇ ਆ ਬਾਈ ਜੀ ਨੇ ਕੀਤੇ ਆ, ਰਾਜਾ ਜੀ ਨੇ।
ਅੱਛਾ।
ਅੱਗੇ ਵੀ ਕਰਦੇ ਰਹਿਣਗੇ।
ਠੀਕ ਹੈ। ਬਾਕੀ ਉਮੀਦਵਾਰਾਂ ਨੂੰ ਕਿਵੇਂ ਦੇਖਦੇ ਹੋ? ਮਨਪ੍ਰੀਤ ਬਾਦਲ ਨੂੰ ਕਿਵੇਂ ਦੇਖਦੇ ਹੋ? ਚਾਰ ਵਾਰ ਉਹ ਵੀ ਵਿਧਾਇਕ ਰਹੇ ਆ।
ਉਹ ਚਲੋ ਠੀਕ ਹੈ ਜੀ, ਉਦੋਂ ਸਾਡੇ ਆਇਆ ਇੰਨਾ ਨਹੀਂ ਇੰਟਰਸਟ ਸੀ ਇਸ ਗੱਲ ਦੇ ਵਿੱਚ।
ਅੱਛਾ।
ਕਿਉਂਕਿ ਹੁਣ ਆਉਣਾ ਪੈਣਾ ਫਿਰ, ਜਿਵੇਂ ਜਿਵੇਂ ਯੁੱਗ ਬਦਲੀ ਜਾਂਦਾ ਗਾ, ਆਉਣਾ ਪੈਣਾ ਜੀ।
ਠੀਕ।
ਮਨਪ੍ਰੀਤ ਬਾਦਲ ਨਾ ਹੁੰਦਾ ਤੇ ਭਗਵੰਤ ਮਾਨ ਬਿਲਕੁਲ ਹੀ ਪਿੱਛੇ ਜਾਣਾ ਸੀ।
ਅੱਛਾ।
ਮਨਪ੍ਰੀਤ ਦੇ ਕਾਰਨ ਹੀ ਬਸ ਸੰਘਰਸ਼ ਬਣਿਆ ਜੀ।
ਡਿੰਪੀ ਢਿੱਲੋਂ ਨੂੰ ਕਿਵੇਂ ਦੇਖਦੇ ਹੋ?
ਡਿੰਪੀ ਢਿੱਲੋਂ ਜੀ ਤਿੰਨ ਵਾਰੀ ਹਾਰ ਗਿਆ।
ਅੱਛਾ।
ਇਹ ਅੱਗੇ ਦੜਵੇ ਵਿੱਚ ਤਾਂ ਜਿੱਤਦਾ ਨਹੀਂ ਗਈ ਜੀ।
ਅੱਛਾ।
ਹੋਰ ਕਿਤੇ ਜਾ ਕੇ ਜਿੱਤ ਜੇ ਜਿੱਤ ਜੀ।
ਨਹੀਂ, ਗਿੱਦੜਬਾਹਾ ਦੇ ਕੀ ਗਿੱਦੜਬਾਹਾ ਦੇ ਕੋਈ ਕੰਮ ਨਹੀਂ ਕੀਤੇ?
ਨਹੀਂ, ਵੇਖੋ ਜੀ, ਇਹਨੇ ਕੰਮ ਵਿਚਾਰਾ ਕੰਮ ਕਰਦਾ ਮੌਕਾ ਹੀ ਨਹੀਂ ਮਿਲਿਆ ਇਹਨੂੰ।
ਅੱਛਾ। ਨਹੀਂ, ਅਕਾਲੀ ਦਲ ਦੀ ਸਰਕਾਰ ਸੀ, ਇਹਨੂੰ ਹਲਕਾ ਇੰਚਾਰਜ ਲਾ ਕੇ ਰੱਖਿਆ ਸੀ।
ਨਹੀਂ ਨਹੀਂ, ਕੰਮ ਨਹੀਂ ਹੋਇਆ ਜੀ, ਵਿਕਾਸ ਹੋਇਆ ਨਹੀਂ ਗਿਆ ਜੀ।
ਮੌਜੂਦਾ ਸਾਡੇ ਨਾਲ ਗੱਲਬਾਤ ਕਰਨ ਲਈ ਆਪਾਂ ਉਹਨਾਂ ਦਾ ਵੀ ਜਿਹੜਾ ਪੱਖ ਆ ਜਾਣਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਆ। ਤੇ ਜਿੱਥੇ ਇੱਕ ਪਾਸੇ ਕਾਂਗਰਸ ਪਾਰਟੀ ਇਹ ਵੀ ਬੜਾ ਪ੍ਰਚਾਰ ਕਰ ਰਹੀ ਆ ਵੀ ਜਿਹੜਾ ਗਿੱਦੜਬਾਹਾ ਹਲਕੇ ਦੇ ਵਿੱਚ ਪਹਿਲੀ ਵਾਰ ਕਿਸੇ ਪਾਰਟੀ ਨੇ ਉਮੀਦਵਾਰ ਜਿਹੜਾ ਲੇਡੀਜ਼ ਉਤਾਰਿਆ ਤਾਂ ਉਹ ਕਾਂਗਰਸ ਪਾਰਟੀ ਨੇ ਉਤਾਰਿਆ, ਅਠੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ। ਰਾ- ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਤੇ ਬੀਬਾ ਅੰਮ੍ਰਿਤਾ ਵੜਿੰਗ ਆਪਣੇ ਹਰੇਕ ਭਾਸ਼ਣ ਦੇ ਵਿੱਚ ਇਹ ਚੀਜ਼ ਤੇ ਜਿਹੜਾ ਜ਼ੋਰ ਦਿੰਦੇ ਆ। ਅੱਜ ਭੈਣਾਂ ਸਾਡੇ ਨਾਲ ਗੱਲਬਾਤ ਲਈ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਕੀ ਹੈ ਜੀ ਆਪਣਾ, ਦੱਸ ਦਿਓ ਪਹਿਲਾਂ।
ਪਰਮਜੀਤ ਕੌਰ।
ਕਿਵੇਂ ਦੇਖਦੇ ਹੋ ਬਈ, ਹਰ ਵਾਰੀ ਜਿਹੜਾ ਇਲੈਕਸ਼ਨ ਆਉਂਦਾ ਗਿੱਦੜਬਾਹਾ ਹੁੰਦਾ, ਹਰੇਕ ਵਾਰੀ ਜਿਹੜਾ ਗਰਮ ਦਿਖਦਾ ਸ਼ੀਟ, ਇੱਥੇ ਹਰ ਇੱਕ ਦੀ ਨਜ਼ਰ ਹੁੰਦੀ ਆ, ਤੇ ਇਸ ਵਾਰ ਜਿਹੜੇ ਤਿੰਨ ਉਮੀਦਵਾਰ ਇਲੈਕਸ਼ਨ ਲੜ ਰਹੇ ਆ, ਤੁਹਾਨੂੰ ਭਲੀ ਭਾਂਤੀ ਤੁਸੀਂ ਜਾਣਦੇ ਹੋ, ਤੁਹਾਨੂੰ ਕਿਵੇਂ ਲੱਗਦਾ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ?
ਦੇਖੋ ਵੀਰ ਜੀ, ਹਵਾ ਤਾਂ ਤਿੰਨੋਂ ਪਾਰਟੀਆਂ ਦੀ ਬਰਾਬਰ ਦੀ ਹੈ।
ਠੀਕ ਹੈ ਜੀ।
ਜਿੱਤਣਾ ਹਾਰਨਾ ਇਹ ਆਪਣੀ ਕਿਸਮਤ ਹੈ ਉਹਨਾਂ ਦੀ।
ਹਾਂਜੀ।
ਪਰ ਅਸੀਂ ਇੱਕ ਇਸ ਗੱਲ ਤੋਂ ਬਹੁਤ ਖੁਸ਼ ਨਸੀਬ ਹਾਂ ਕਿ ਜੇ ਅੱਜ ਐਤਕੀ ਜਿਹੜਾ ਕੋਈ ਲੇਡੀਜ਼ ਉਮੀਦਵਾਰ ਹੈ, ਪਹਿਲਾਂ ਜੈਂਟਸ ਸੀ ਤਾਂ ਜੈਂਟਸ ਉਹਨਾਂ ਨਾਲ ਗੱਲਬਾਤ ਕਰਦੇ ਸੀ, ਸਿਰਫ ਜੈਂਟਸ ਦੀ ਸੁਣੀ ਜਾਂਦੀ ਸੀ। ਐਤਕੀ ਐ ਵੀ ਲੇਡੀਜ਼ ਜਿਹੜੀ ਅੰਮ੍ਰਿਤਾ ਵੜਿੰਗ ਹੈ, ਜੇ ਉਹ ਜਿੱਤ ਕੇ ਇੱਥੋਂ ਦੇ ਐਮਐਲਏ ਬਣਦੇ ਆ ਤਾਂ ਹੋ ਸਕਦਾ ਸਾਡੀ ਲੇਡੀਜ਼ ਦੀ ਵੀ ਕੋਈ ਸੁਣਵਾਈ ਹੋ ਸਕੇ। ਲੇਡੀਜ਼ ਦੀ ਵੋਟ, ਵੋਟਰ ਲੇਡੀਜ਼ ਵੀ ਬਹੁਤ ਹੁੰਦੀਆਂ, ਬਹੁਤ ਉਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ, ਪ੍ਰੋਬਲਮਸ ਹੁੰਦੀਆਂ, ਜਿਹੜੀਆਂ ਕਿ ਜੈਂਟਸ ਦੇ ਸਾਹਮਣੇ ਵਿਊ ਕਰਨੀਆਂ ਬਹੁਤ ਔਖੀਆਂ ਹੁੰਦੀਆਂ। ਹੁਣ ਸਾਨੂੰ ਇਹ ਲੱਗਦਾ ਕਿ ਜੇ ਐਤਕੀ ਅੰਮ੍ਰਿਤਾ ਵੜਿੰਗ ਜੀ ਜਿੱਤ ਕੇ ਸਾਡੇ ਐਮਐਲਏ ਬਣਦੇ ਆ ਤਾਂ ਹੋ ਸਕਦਾ ਅਸੀਂ ਜਿਹੜੀਆਂ ਸਾਡੀਆਂ ਲੇਡੀਜ਼ ਪ੍ਰੋਬਲਮ ਹੈ, ਅਸੀਂ ਖੁੱਲ੍ਹ ਕੇ ਉਹਨਾਂ ਨਾਲ ਗੱਲਾਂ ਕਰਾਂਗੇ, ਖੁੱਲ੍ਹ ਕੇ ਅਸੀਂ ਆਪਦੀਆਂ ਪ੍ਰੋਬਲਮਸ ਉਹਨਾਂ ਨੂੰ ਦੱਸਾਂਗੇ, ਉਹਨਾਂ ਨਾਲ ਗੱਲਬਾਤ ਕਰ ਸਕਾਂਗੇ, ਸਾਡੀਆਂ ਹੋ ਸਕਦਾ ਸਾਡੀਆਂ ਮੁਸ਼ਕਲਾਂ ਜੋ ਉਹਨਾਂ ਦਾ ਹੱਲ ਹੋ ਸਕੇ। ਹਾਂਜੀ।
ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
Thank you.